ਹੁੰਦਾ ਕਿੱਕਲੀ ਕਲੀਰ ਦੀ ਹੁਣ ਤੱਕ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ ਕੋਈ ਨਹੀਂ ਕੋਈ ਨਹੀਂ ਲੜ ਦਾਰ ਦਾਰ ਸੋ ਵੀਰੋ ਜਿੰਦਾਬਾਦ ਸੋ ਵੀਰੋ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤੱਕ ਫਿਰ ਕਰੇ ਹੋਗੇ ਮੈਂ ਕਹਿੰਦੀ ਜਿਹੜੇ ਕੰਮ ਚ ਪੈਗੇ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ ਉਹ ਤਾਂ ਇਹ ਇਹ ਮੈਂ ਕਹਿੰਦੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੁਣਦੇ ਫਿਰ ਅਸੀਂ ਉਹਨਾਂ ਕਰਕੇ ਖੇਮੇ ਸੌ ਜਾਗੇ ਅਸੀਂ ਲੋਕਾਂ ਦੇ ਨਾਲ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਹਾਰ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਬਾਕੀ ਆਪਾਂ ਲੜਨਾ ਨਹੀਂ ਕੋਈ ਕਮੈਂਟਾਂ ਕੁ ਮੁੰਡਾ ਚ ਵੀ ਨਹੀਂ ਲੜਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਕਹ 14 ਤਰੀਕ ਨੂੰ ਦੇਖਣਾ ਕਿ ਬਸ ਐਨਾ ਕਹਿ ਦੇ ਕਾਨੂੰ ਲੜਨਾ ਪਏ ਤਾਂ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ ਪਤਾ ਕੀ ਹੈ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਤੈਹ ਜਾਣਾ ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ ਮੈਂ ਪੈ ਜਾਣਾ ਹੁਣ ਮੈਂ ਹਾਰ ਜਾਣੀ ਛਿੰਝ ਉਹਨਾਂ ਦੂਜੇ ਪਹਿਲਵਾਨ ਦੇ ਪੰਨ ਤੇ ਦੰਦੀ ਵੱਢਣ ਲੱਗ ਜਾਂਦਾ ਕਦੇ ਉਹਨੂੰ ਉਹਦੇ ਉਈਂ ਘਰੂਟ ਮਾਰਨ ਲੱਗ ਜਾਂਦਾ ਤੇ ਇਹ ਤਾਂ ਘਰੂਟਾ ਘਾਟਾ ਤੇ ਆਏ ਹੋਏ ਹੁਣ ਵੀ ਇਹਨਾਂ ਨੂੰ ਯਾਰ ਕਿੰਨੇ ਭਟਕਾਈਏ ਆਪਾਂ ਭਟਕਾਂ ਬਿਲਕੁਲ ਸ਼ਾਂਤ ਰਹਿਣਾ ਨੌਜਵਾਨ ਮੁੰਡੇ ਸਾਡੇ ਸਾਥ ਸ਼ਾਂਤ ਰਹਿਣਾ ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ ਕਿਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ ਪਰਾਂ ਦੀ ਲੰਘ ਜਾਓ ਬਿਲਕੁਲ ਮੱਥੇ ਲੱਗੇ ਮਾਰੇ ਯਾਰ ਆ ਹੁਣ ਤੋਂ ਦੇਖ ਲੋ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਚੜ ਜਾਨਸਰ 11 ਤਰੀਕ ਨੂੰ ਨਾ ਧੋੱਕ ਕੇ ਵੈਗੂ ਦਾ ਨਾਮ ਲੈ ਕੇ ਜਾਨਸਰ ਚੜੂ ਵਾਲਾ ਚੋਣ ਨਿਸ਼ਾਨ ਲੱਭ ਕੇ ਆਜੋ ਬਾਪਸ ਹੋਰ ਇਧਰ ਉਧਰ ਵਾਲਾ ਚੋਣ ਨਿਸ਼ਾਨ ਦੇਖਿਓ ਬੇਨਾ ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ ਚ ਐਡੇ ਐਡੇ ਨੈਸ਼ ਨੇ ਹਾਂ ਜਿੰਦਾਬਾਦ ਇਹ ਦੱਸ ਦਿਓ ਮੈਂ ਨਾ ਕਿਤੇ ਕਿਤੇ ਮਾਵਾ ਭੈਣਾਂ ਨੂੰ ਵੀ ਦੱਸ ਦਿਓ ਕਿ ਤੇ ਇੰਨੀਆਂ ਕਰਾ ਲੀਏ ਇਹਨਾਂ ਨੇ ਸਾਰਾ ਪੰਜਾਬ ਨੁੱਟ ਕੇ ਖਾ ਲਿਆ ਇਹਨਾਂ ਨੇ بس 11 ਤਰੀਕ ਨੂੰ ਵੋਟਾਂ ਪਾਉਣੀਆਂ 11 ਤਰੀਕ ਤੱਕ ਦੇਖੋ ਆਪਾਂ ਜਿੰਨਾ ਚਿਰ ਰੀਵੈਂਜ ਨਹੀਂ ਬਜਦੇ ਉਹਨਾਂ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜੁੱਤਕੇ ਜਾਂ ਕੋਹਰ ਦੇਖੋ ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜੋਰ ਲਾਉਣ ਦਾ ਜਿਵੇਂ ਮਰਜ਼ੀ ਜਿਹੜੇ ਮਰਜ਼ੀ ਤਰੀਕੇ ਜੋ ਕਾਨੂੰਨ ਦੇ ਬਿਥਾਰ ਕੋ ਉਹਨਾਂ ਨੂੰ ਖੁੱਲ ਮਿਲੀ ਹੈ ਉਹਦੇ ਨਾਲ ਢੋਹ ਕਰਨ ਪ੍ਰਚਾਰ ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ ਫਿਰ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹ ਹਜੇ ਵੇਲੇ ਤੱਕ ਤਾਂ ਕੰਮ ਨਿਭੜ ਜਾਊਗਾ। ਤੋ ਕਿ ਇੱਪ ਕੋ ਬਾਸੀ ਵਾਲੀ ਮੋਟਾਂ ਗਿੰਨੀਆਂ ਹੋਣਗੀਆਂ ਤੁਝ ਬਸ ਤਾਂ ਹੋਣੀ ਹੀ ਨਹੀਂ। ਠੀਕ ਹੈ ਨਾ? ਸੋਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ ਥੋ ਬਹੁਤ دیر ਬਾਅਦ ਮੈਂ ਮਤਲਬ ਇਸ ਇਲਾਕੇ ਚ ਆਇਆ ਤੇ ਤੁਸੀਂ ਤਾਂ ਮੈਂ ਤਾਂ ਇਹ ਵੀ ਕਹਿ ਦਿੰਦੇ ਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਮੈਂ ਕਿਹਾ ਨਹੀਂ ਯਾਰ ਮੈਨੂੰ ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ ਜੇ ਮੈਂ ਦੋ ਦੋ ਦਿਨ ਘਰੇ ਰਹਿ ਲਾਂ ਜਾ 2 2 4 ਦਿਨ ਲੋਕਾਂ ਨੂੰ ਨਾਮ ਮਿਲਿਆ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਹ ਜਾ ਕਿਉਂਕਿ ਲੋਕਾਂ ਨੂੰ ਮਿਲੇ ਬਿਨਾ ਸਾਡਾ ਸਰਦਾ ਹੀ ਨਹੀਂ ਤੇ ਇਹ ਇਹ ਬਣਾਤੇ ਹੈ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਕਾਲੀ ਸੀਐਮ ਹਾਊਸ ਦੇ ਅੰਦਰੋਂ ਕੁੰਡੇ ਬੰਦ ਕਰ ਲੈ ਕਹਿੰਦੇ ਪਬਲਿਕ ਨਾ ਆ ਜੇ ਕੁੰਡੇ ਲਾ ਦਿਓ ਅੰਦਰੋਂ ਲਾਤੇ ਕਪਤਨ ਸਾਹਿਬ ਨੇ ਲਾ ਲੇ ਬਾਲ ਸਾਹਿਬ ਨੇ ਲਾ ਲੇ ਸੁਖਬੀਰ ਹੋਰ ਇਹ ਸਭ ਆਪਦੇ ਉੱਤੇ ਮੈਲਾ ਜਵੜ ਗਏ ਫਿਰ ਪੌਣੇ ਪੰਜ ਸਾਲ ਬਾਅਦ ਸਰ ਆਏ ਉਹ ਖੇਲੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਲੋਕਾਂ ਕੋਲ ਜਾਣਾ ਪੈਣਾ ਕਹਿੰਦੇ ਖੋਲੋ ਗੇਟ ਫੇਰ ਗੇਟ ਖੋਲ ਲਿਆ ਪਰ ਦਰਵਾਜਾ ਨਾ ਖੁੱਲੇ ਉਹ ਕੁੰਡਾ ਤਾਂ ਖੋਲ ਲਿਆ ਦਰਵਾਜਾ ਨਾ ਖੁੱਲੇ ਉਹ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਨਹੀਂ ਮੂੰਹ ਵੀ ਪਏ ਨਹੀਂ ਕਾਫੀ ਕਹਿੰਦੇ ਨਹੀਂ ਲੱਕੜ ਤਾਂ ਨਹੀਂ ਫੁੱਲੀ ਥੱਲੇ ਪੇੜ ਲਾਹ ਗਈ ਐ ਜੀ ਬਿਲ ਹੈ ਕਹਿੰਦੇ ਖੁੱਲਦਾ ਕਿਉਂ ਨਹੀਂ ਬਾਅਦ ਪਤਾ ਲੱਗਿਆ ਕਿਸੇ ਅਫਸਰ ਨੇ ਬਾਹਰੋਂ ਦੱਸਿਆ ਕਹਿੰਦਾ ਜੀ ਲੋਕ ਬਾਹਰੋਂ ਲਾ ਗਏ ਉਹ ਕਹਿੰਦੇ ਅੰਦਰ ਹੀ ਰੋ ਹੁਣ ਤੁਸੀਂ ਹੁਣ ਬਾਥੀ ਬੈਠੇ ਨੇ ਤਾਂ ਏਹੇ ਆਪਣੇ ਨਾਲ ਹੱਥ ਮਲਾ ਕੇ ਬਾਅਦ ਚ ਸ਼ੈਂਪੂਆਂ ਨਾਲ ਹੱਥ ਧੋਣ ਵਾਲੇ ਵੀ ਖੁਰਕਣਾ ਪੈ ਜਾਓ ਏ ਕਿਤੇ ਇਹ ਕਿੱਥੋਂ ਤੁਹਾਡੇ ਨਾਲ ਜੱਫੀਆਂ ਪਾਉਣਗੇ ਇਹ ਕਿਤੇ ਪਿੰਨਾਂ ਨੇ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ ਇਹ ਕਦੇ ਖੇਤ ਗਏ ਹੁਣ ਤਾਂ ਪਤਾ ਲੱਗੇ ਇਹਨਾਂ ਨੇ ਕਦੇ ਖੇਤੀ ਕੀਤੀ ਹੋਵੇ ਗਰੀਬੀਆਂ ਅਡਾਈਆਂ ਹੁਣ ਪਤਾ ਲੱਗੇ ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁੱਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ ਇਹ ਕਦੇ ਤੜਕੀ ਟਿਫਨ ਚ ਟਿਫਨ ਚ ਦੋ ਪਰੌਂਠੇ ਵਿਚਾਰੇ ਅੰਬ ਦਾ ਚਾਰ ਪਾ ਕੇ ਸਕੂਲ ਗਏ ਹੁਣ ਅੱਧੀ ਛੁੱਟੀ ਵੇਲੇ ਕੋ ਰੋਟੀਆਂ ਖਾਧੀਆਂ ਹੁਣ ਤਾਂ ਪਤਾ ਲੱਗੇ ਪਹਾੜਾਂ ਵਾਲੇ ਸਕੂਲਾਂ ਚ ਪੜੇ ਨੇ ਉਥੇ ਸਵੇਰੇ ਅੱਡ ਬ੍ਰੇਕਫਾਸਟ ਦੁਪਹਿਰੇ ਅੱਡ ਬ੍ਰੇਕਫਾਸਟ ਪੰਜਾਬੀ ਪੜੀ ਨਹੀਂ ਕਦੇ ਪੰਜਾਬ ਮੈਂ ਤਾਂ ਇੰਕੁਸ਼ ਰਹਿਣਾ ਪੰਜਾਬੀ ਬੋਲ ਲੋ ਤੁਸੀਂ ਪੰਜਾਬੀ ਨਹੀਂ ਆਉਂਦੀ ਪੰਜਾਬੀ ਨਹੀਂ ਆਉਂਦੀ ਪਾਣੀ ਪੰਛੀ ਚੋਨਾ ਉਹ ਮੈਂ ਕਹਾ ਚੋਨਾ ਹੁੰਦਾ ਭਗਵੰਤ ਮਾਨ ਉਹ ਮੈਂ ਕਹਾ ਭਗਵੰਤ ਮਾਨ ਹੁੰਦਾ ਇਹ ਨਹੀਂ ਹੀ ਨਹੀਂ ਪੰਜਾਬ ਨਾਲ ਲਿੰਕ ਜੀ ਇਹ ਤਾਂ ਪਹਾੜ ਹੀ ਨੇ ਪਹਾੜੀ ਇਹ ਪਹਾੜਾਂ ਚੋਂ ਆਉਂਦੇ ਉੱਤਰ ਕੇ ਬੋਟਾਂ ਦੀ ਗੂੰਜ ਸੁਣ ਕੇ ਜੋਗੀ ਉੱਤਰ ਪਹਾੜ ਹਮਾਇਆ ਕੋਟਾਂ ਬੜੀ ਗੂੰਜ ਸੁਣ ਕੇ ਗੁਰੂ ਕੇ ਲਾਡਲੀਆਂ ਫੌਜਾਂ ਖੜੀਆਂ ਪਿੱਛੇ ਜਦੋਂ ਇਹ ਆ ਲਾਡਲੀਆਂ ਫੌਜਾਂ ਆ ਗਈਆਂ ਨਾਲ ਬਸ ਫਿਰ ਤਾਂ ਕਾਲ ਸਤਿਗੁਰਾਂ ਦੇ ਮਨ ਨੂੰ ਪਾਵੇ ਵਾਹ ਜੀ ਵਾਹ ਜੀ ਵਾਹ ਸਭੀਰੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਬਹੁਤ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਥੋੜੇ ਤੋਂ ਇਹ ਜਿਆ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ ਪੈਸੇ ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ ਕੱਲ ਨੂੰ ਇੱਕ ਦਿਨ ਪਹਿਲਾਂ ਗਿਆ ਸੀ ਮੈਂ ਕਿ ਜੀ ਕੱਲ ਨੂੰ ਛੋਟੇ ਸਹਿਬਜਾਦਿਆਂ ਦੀ ਦਸੰਬਰ ਦੇ ਐਂਡ 'ਚ ਆਪਾਂ ਸਭਾ ਮਨਾਉਣੀ ਹੈ ਉੱਥੇ ਫਤੇਗੜ ਸਾਹਿਬ ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ ਸ਼ਰਧਾਂਜਲੀ ਦਿਓ ਪਾਰਲੀਮੈਂਟ ਚੋਂ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਮੈਂ ਕਹਿੰਦਾ ਜੀ ਇਹੀ ਤਾਂ ਦੁੱਖ ਹੈ ਪਹਿਲਾਂ ਕਿ ਉਹਨੂੰ ਦਿੱਤੀ ਸ਼ਰਧਾਂਜਲੀ ਐਦੋਂ ਵੱਡੀ ਕੁਰਬਾਨੀ ਮਿਲ ਜੂਗੀ 7 ਸਾਲ ਤੇ 5 ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਨੂੰ ਕਿੰਨੀ ਬੇਰਹਿਮੀ ਨਾਲ ਚਿੰਤਾ ਕੰਧਾ ਚ ਸੂਬਾ ਸਰਹੰਦ ਨੇ ਤੇ ਚਿਣਿਆ ਵੀ ਐਦਾਂ ਜਦੋਂ ਗੋਡਿਆਂ ਤੱਕ ਕੰਧ ਆ ਗਈ ਤਾਂ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਹੈ ਉਹ ਕਹਿੰਦੇ ਇੱਟ ਚੱਲਣੀ ਪੈਣੀ ਹੈ ਉਹ ਕਹਿੰਦਾ ਸੁਭਾ ਕਹਿੰਦਾ ਇਟ ਨਹੀਂ ਛੱਲਣੀ ਗੋਡੇ ਛੱਲੋ ਚਾਰੇ ਗੋਡੇ ਛਲਾ ਤੇ ਜਨਾਬ ਇਹ ਹਰੀਆਂ ਕੁਰਬਾਨੀਆਂ ਸਾਡੀਆਂ ਪਈਆਂ ਨੇ ਕੋਈ ਸ਼ਰਧਾਂਜਲੀ ਕਹੋ ਨਹੀਂ ਕਹਿੰਦੇ ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਠੀਕ ਕਰਨਾ ਮੈਂ ਕਹਾਂ ਜੀ ਲਿਖ ਦਿੰਦਾ ਕਹਿੰਦੇ ਉਹ ਰੌਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ ਮੈਂ ਕਹਾਂ ਜੀ ਉਹਨਾਂ ਨੂੰ ਮੈਂ ਆਪੇ ਬਣਾ ਲਊਗਾ ਨਹੀਂ ਰੌਲਾ ਪਾਉਂਦੇ ਤੁਸੀਂ ਸ਼ਰਧਾਂਜਲੀ ਦਿਓ ਅਗਲੇ ਦਿਨ ਮੈਂ ਆਇਆ ਮੈਂ ਉਹਨਾਂ ਨੂੰ ਵੀ ਪਾਰਟੀਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸੰਜਨ ਜਾਂਦਾ ਸੀਦੀ ਦੇਸ ਹੈ ਸ਼ਰਧਾਂਜਲੀ ਦੇਣੀ ਹੈ ਤੁਸੀਂ ਰੌਲਾ ਨਾ ਪਾਓ ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਉਹ ਕਹਿੰਦੇ ਠੀਕ ਹੈ ਵੀਰੋ ਪਹਿਲੀ ਵਾਰ ਹਿਸਟਰੀ ਚ ਹੋਇਆ ਕਿ ਪਾਰਲੀਮੈਂਟ ਤੋਂ ਛੋਟੇ ਸਹਿਜਾਂਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਅੱਜ ਜਿਹੜੇ ਪੰਤੇ ਨਾਂ ਤੇ ਵੋਟਾਂ ਲੈਂਦੇ ਰਹੇ ਆ ਆ ਹੁਣ ਤੱਕ ਜਿਹੜੇ ਬਾਬੇ ਨਾਨਕ ਦੀ ਤਕਰੀ ਕਹਿੰਦੇ ਰਿਹਾ ਆ ਆਪਦੇ ਵਾਲੀ ਤਕਰੀ ਨੂੰ ਉਹਨਾਂ ਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ ਵੀਬੀਆਰ ਜਿਉਂ ਪਾਈ ਹੋਵੇ ਚਲੋ ਉਹਨੇ ਰਿਜੈਕਟ ਕਰਤੀ ਹੋਵੇ ਮੰਨ ਵੀ ਆਪਦੇ ਵੱਲੋਂ ਤਾਂ ਪਾਈ ਹੋਵੇ ਨਾ ਏ ਵੀਰੋ ਆਪਾ ਬਾਬੇ ਨਾਨਕ ਦੀ ਤਕੜੀ ਸਮਝਾਂ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੇ ਆਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਰੇਤਾ ਵੀ ਮੇਰਾ ਬੱਸਾ ਵੀ ਮੇਰੀਆਂ ਢਾਬੇ ਵੀ ਮੇਰੇ ਬਾਜਰੀ ਵੀ ਮੇਰੀ ਸਭ ਕੁਝ ਮੇਰਾ ਮੇਰਾ ਤੋਲਦੀ ਇਹਨਾਂ ਵਿੱਚ ਲੱਗ ਉਹ ਹੁਣ ਕਹੀ ਜਾਂਦਾ ਸੁਖਵੀਰ ਵਾਹ ਪੰਜਾਬ ਨੂੰ ਬਚਾ ਲਓ ਉਹ ਮਾਰੇ ਕੀ ਨੇ ਜੀ ਭਾਈ ਥੋੜੇ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ ਪੰਜਾਬ ਤਾਂ ਬਚ ਗਿਆ ਹੁਣ ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ ਪੰਜਾਬ ਨੂੰ ਬਚਾਉ ਲੈ ਦੱਸੋ ਬਸ ਕਰੋ ਭਾਈ ਬਹੁਤ ਹੋ ਗਿਆ ਯਾਰ ਕੁਝ ਕੁਝ ਛੱਡ ਦੋ ਸੱਤ ਘਰ ਤਾਂ ਕਹਿੰਦੇ ਡੈਨ ਵੀ ਛੱਡ ਦਿੰਦੀ ਛੱਡ ਦੋ ਯਾਰ ਪੰਜਾਬ ਤੇ ਰਹਿਮ ਕਰ ਲੋ ਸੁਵੀਰੋ ਕਮੀਆਂ ਸਾਡੇ ਚ ਨਹੀਂ ਆਉਣ ਗਿਆ ਪਰ ਇਨਸਾਨ ਕੋਈ ਵੀ ਬੰਦਾ ਸਲਵਕ ਕਰਨ ਸਪੂਰ ਨਹੀਂ ਹੁੰਦਾ ਕਮੀਆਂ ਰਹੀਆਂ ਆਉਣ ਗਿਆ ਪਰ ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਆਂ ਕੋਈ ਕੋਈ ਕੰਬੀ ਰਹੀ ਹੋਵੇ ਸਾਨੂੰ ਰੋਕ ਲਿਓ ਮੋਢਾ ਫੜ ਕੇ ਬਾਹ ਫੜ ਕੇ ਵੀ ਇੱਥੇ ਗੱਲ ਤਾਂ ਕੱਕਾ ਆਏ ਕਰ ਲਓ ਇਹਨਾਂ ਨੂੰ ਮਿਲ ਸਕਦੇ ਆ ਪੈ ਤਾਂ ਦੇ ਇਹ ਕਦੇ ਆਉਂਦੇ ਆ ਕਦੇ ਇਹਨਾਂ ਨੂੰ ਨਹੀਂ ਮਿਲ ਸਕਦੇ ਇਹ ਹਜੇ ਤੂੰ ਪੰਜ ਖੜਦੇ ਨਹੀਂ ਓ ਨੋ ਟੈਂਪਰੇਚਰ ਇਜ਼ ਟੂ ਹਾਈ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ ਇਹ ਕੀ ਰੀਸ ਕਰਨਗੇ ਸਾਡੀ ਇਹ ਤਾਂ ਇੰਨੇ ਇੰਨੀ ਤੋਂ ਪਛਾਣ ਨਹੀਂ ਸਕਦੇ ਕਮਲਾ ਜਾਣਦੇ ਨੇ ਗਾਮਣੇ ਵਾਲੇ ਫੁੱਲ ਨੇ ਏ ਅੱਪਾ ਬੋਰਾਂ ਖੇਂਦੇ ਵਾਲੇ ਰਪਰ ਚੋਵੀ ਘਟਿਆ ਇਂ ਕਰਦੇ ਨੇ ਮਸਤ ਮਲੰਗੀ